ਪਰ ਪਿੱਛੇ ਹੋ ਕੇ ਜਰਾ, ਪਿੱਛੇ।
ਇੱਕ ਮਿੰਟ।
ਬਸ ਭਾਜੀ, ਓਕੇ, ਕੱਟ ਦਿਓ।
ਜਿਹੜਾ ਉੱਪਰ ਤਾਂ ਆਉਂਦੇ ਨਹੀਂ ਹੁੰਦੀ ਨਾ, ਇੱਥੇ ਇੱਥੇ ਨਹੀਂ ਹੁੰਦੀ ਵੈਸੇ ਤਾਂ।
ਕੋਈ ਨਹੀਂ, ਉਹ ਤਾਂ ਜਗ੍ਹਾ ਤੋਂ ਇੱਥੇ ਇੱਕ ਆ ਬੈਠ ਪਈ ਹੈ, ਇਹ ਵੀ ਹੈਗੀ ਇਹਨਾਂ ਨੂੰ।
ਅੱਜ ਪਿੰਡ ਚਨਿਆਣੀ ਖੁਰਦ ਵਿਖੇ Raju brother welfare society U K and Punjab ਵੱਲੋਂ ਅਸੀਂ ਇੱਕ ਵੀਲਚੇਅਰ ਦੇਣ ਆਏ ਹਾਂ। ਇੱਥੇ ਆ ਕੇ ਪਤਾ ਲੱਗਿਆ ਕਿ ਰਮੇਸ਼ ਜੀ ਦੀਆਂ ਦੋਨੋਂ ਲੱਤਾਂ ਨਕਾਰਾ ਹੋ ਗਈਆਂ, ਚੱਲਣ ਫਿਰਨ ਤੋਂ ਬਿਲਕੁਲ ਅਸਮਰਥ ਹੈ। ਤੇ ਅਮਰਜੀਤ ਭਾਜੀ ਜੋ ਜੋ ਕਿ ਯੂਕੇ 'ਚ ਬੈਠੇ ਆ, ਉਹਨਾਂ ਦਾ ਵੀ ਇਹ ਉਪਰਾਲਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਲੋੜਵੰਦ ਹੋਵੇ, ਤੁਸੀਂ ਬੇਸ਼ੱਕ ਉਹਦੇ ਘਰ ਜਾ ਕੇ ਵੀਲਚੇਅਰ, ਟਰਾਈਸਾਈਕਲ ਦੇ ਕੇ ਆਓ, ਦੇਣਾ ਜ਼ਰੂਰ ਆ। ਆਪਾਂ ਜਿਹੜਾ ਵੀ ਸਾਡੇ ਨਾਲ ਸੰਪਰਕ ਕਰ ਲੈਂਦਾ, ਉਸੇ ਲੜੀ ਤਹਿਤ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਨਾਲ ਸਾਰੇ ਸਾਥੀ ਇੱਥੇ ਆਏ ਆ। ਅੰਬੇਦਕਰ ਸਭਾ ਦੇ ਪ੍ਰਧਾਨ ਸਾਹਿਬ ਡਾਕਟਰ ਲਖਵਿੰਦਰ ਜੀ ਤੇ ਸੁੱਖਾ ਭਾਜੀ ਜਿਹੜੇ ਵੀਡੀਓ ਬਣਾ ਰਹੇ ਆ, ਤੇ ਬੱਲੀ ਭਾਜੀ, ਤੇ ਸਾਰੇ ਸਾਥੀ ਇੱਥੇ ਆਏ ਆ। ਸੋ ਅੱਗੇ ਤੋਂ ਵੀ ਜੇ ਕਿਸੇ ਲੋੜਵੰਦ ਨੂੰ ਲੋੜ ਹੈ ਤਾਂ Raju brother welfare society U K and Punjab ਅੰਗਹੀਣਾਂ ਲਈ ਹਰ ਵੇਲੇ ਤਤਪਰ। ਧੰਨਵਾਦ।
ਅੱਜ ਪਤਾ ਲੱਗਾ ਸੀਗਾ ਕਿ ਸਾਡੇ ਚਨਿਆਣੀ ਖੁਰਦ ਦੇ ਰਮੇਸ਼ ਕੁਮਾਰ ਜੀ, ਜਿਹੜੇ ਚੱਲਣ ਫਿਰਨ ਤੋਂ ਬਿਲਕੁਲ ਅਸਮਰਥ ਹੈ, ਜਿਨ੍ਹਾਂ ਦੇ ਸ਼ੂਗਰ ਕਾਰਨ ਇੱਕ ਲੱਤ ਕੱਟੀ ਗਈ ਪਹਿਲਾਂ, ਤਾਂ ਦੂਜੀ ਵੀ ਨਕਾਰਾ ਹੋ ਗਈ, ਤੇ ਉਹਦੇ ਵਰਗੇ ਬਾਰੇ ਸਾਨੂੰ ਪਤਾ ਲੱਗਿਆ ਰਾਜੂ ਬ੍ਰਦਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਾਡੇ ਹੈਪੀ ਸਾਧੋਵਾਲ ਜੀ, ਤੇ ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਫਿਰ ਅਮਰਜੀਤ ਰਾਜੂ ਭਾਈ ਨਾਲ ਗੱਲ ਕੀਤੀ ਯੂਕੇ, ਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਇਹਨਾਂ ਦੇ ਘਰ ਹੀ ਜਾ ਕੇ ਦਿਓ, ਕਿਉਂਕਿ ਇਹ ਆਉਣ ਆਉਣ ਜਾਣ ਜੋਗੇ ਹੈ ਨਹੀਂਗੇ, ਵੀ ਤੁਹਾਡੇ ਕੋਲ ਆ ਕੇ ਲੈ ਕੇ ਜਾਣ। ਅਸੀਂ ਅੱਜ ਪਿੰਡ ਰਮੇਸ਼ ਜੀ ਦੇ ਘਰ ਚਨਿਆਣੀ ਖੁਰਦ ਆਏ ਸੀਗੇ ਤੇ ਇਹਨਾਂ ਨੂੰ ਵੀਲ ਚੇਅਰ ਦਿੱਤੀ। ਇਹਨਾਂ ਦੀ ਜਦੋਂ ਹਾਲਤ ਦੇਖੀ ਤੇ ਇਹ ਬਿਲਕੁਲ ਹੀ ਜ਼ਰੂਰਤਮੰਦ ਲੱਗੇ, ਤੇ ਇਹਨਾਂ ਨੂੰ ਅੱਜ ਅਸੀਂ ਵੀਲ ਚੇਅਰ ਦਿੱਤੀ ਤਾਂ ਕਿ ਇਹ ਆਪਣਾ ਮੰਜੇ ਤੋਂ ਉੱਠ ਕੇ ਬਾਹਰ ਤੱਕ ਜਾ ਸਕਣ। ਤੇ ਮੇਰੇ ਨਾਲ ਅੱਜ ਹੈਪੀ ਸਾਧੋਵਾਲ ਜੀ, ਜਿਹੜੇ ਇਸ ਸੰਸਥਾ ਦੇ ਪ੍ਰਧਾਨ ਹੈ, ਰੌਕੀ ਮੂਲਾ ਜੀ, ਤੇ ਨਾਲ ਹੀ ਸਾਡੇ ਛਿੰਦਾ ਗੋਲੀਆਂ ਜੀ, ਜਿਹੜੇ ਆਪਣੇ ਅੰਬੇਦਕਰ ਬਾਬਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਚਲਾਉਂਦੇ ਆ, ਜਿਨ੍ਹਾਂ ਦਾ ਸਾਡੇ ਨਾਲ ਬਹੁਤ ਸਾਰਾ ਯੋਗਦਾਨ ਰਹਿੰਦਾ ਆ, ਉਹ ਇੱਥੇ ਪਹੁੰਚੇ ਆ ਤੇ ਮੈਂ ਇਹਨਾਂ ਦਾ ਸ਼ੁਭ ਚਿੰਤਕ ਵੀ ਆ ਕਿ ਇਹ ਇਸ ਵੀਲਚੇਅਰ ਨੂੰ ਚੰਗੀ ਤਰ੍ਹਾਂ ਵਰਤਣ ਤੇ ਜਿੱਥੇ ਵੀ ਸਾਡੀ ਲੋੜ ਹੋਵੇ। ਜਿਹੜਾ ਅਗਲਾ ਅਸੀਂ ਪੰਜ ਅਕਤੂਬਰ ਦਾ ਵੀ ਕੈਂਪ ਰੱਖ ਰਹੇ ਹਾਂ ਸਾਧੋਵਾਲ ਵਿਖੇ, ਮੈਂ ਗੁਜ਼ਾਰਿਸ਼ ਕਰੂੰਗਾ ਜਿਹੜੀ ਸਾਡੇ ਵੀਡੀਓ ਜਿਹੜੇ ਵੀ ਦੇਖਣ, ਉਹ 'ਚ ਵੱਧ ਤੋਂ ਵੱਧ ਸਾਨੂੰ ਰਜਿਸਟ੍ਰੇਸ਼ਨ ਕਰਾਉਣ ਤਾਂ ਕਿ ਅਸੀਂ ਵੱਧ ਤੋਂ ਵੱਧ ਵੀਲਚੇਅਰ, ਟਰਾਈਸਾਈਕਲ ਦੇ ਸਕੀਏ। ਧੰਨਵਾਦ ਜੀ।
ਚਲੋ।
ਮੈਂ ਧੰਨਵਾਦ ਕਰਦਾ ਜੀ ਸਾਡੇ ਅਮਰਜੀਤ ਭਾਜੀ, ਜੋ ਸੰਸਥਾਪਕ ਆ ਇਸ ਰਾਜੂ ਵੈਲਫੇਅਰ ਸੁਸਾਇਟੀ ਦੇ। ਅਤੇ ਅੱਜ ਅਸੀਂ ਜਿਵੇਂ ਕਿ ਦੱਸ ਦਿੱਤਾ ਸਾਥੀਆਂ ਨੇ, ਅਸੀਂ ਚਨਿਆਣੀ ਖੁਰਦ ਆਏ ਹਾਂ ਅਤੇ ਮੈਂ ਇਸ ਵੀਡੀਓ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਚੱਲਣ ਫਿਰਨ ਤੋਂ ਅਸਮਰੱਥ ਆ, ਉਹ ਸਾਨੂੰ ਵੀਹ ਸਤੰਬਰ ਤੱਕ ਸਾਨੂੰ ਰਜਿਸਟ੍ਰੇਸ਼ਨ ਜ਼ਰੂਰ ਕਰਾ ਦੇਣ, ਕਿਉਂਕਿ ਬੜਾ ਵੱਡਾ ਮੈਗਾ ਕੈਂਪ ਵੀਲ ਚੇਅਰ ਅਤੇ ਟਰਾਈਸਾਈਕਲਾਂ ਦਾ ਲੰਗਰ ਪਿੰਡ ਸਾਧੋਵਾਲ ਵਿੱਚ ਪੰਜ ਅਕਤੂਬਰ ਨੂੰ ਲੱਗ ਰਿਹਾ। ਜਿਹੜੇ ਵੀ ਵੀਰ ਨੂੰ, ਭੈਣ ਨੂੰ, ਬੱਚੇ ਨੂੰ, ਭਰਾ ਨੂੰ, ਕਿਸੇ ਨੂੰ ਵੀ ਜ਼ਰੂਰਤ ਆ, ਉਹ ਸਾਨੂੰ ਵੀਹ ਤਰੀਕ ਤੱਕ ਜ਼ਰੂਰ ਦੱਸ ਦੇਣ। ਅਤੇ ਇੱਕ ਗੁਜ਼ਾਰਿਸ਼ ਹੈ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਜੋ ਕਿਸੇ ਲੋੜਵੰਦ ਦੀ ਆਪਾਂ ਮਦਦ ਕਰ ਸਕੀਏ ਜੀ। ਬਸ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੇ ਨਾਲ ਆਏ ਹੋਏ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜੀ।